ਬਾਕੀ nitnem ਦੇ ਟੀਕੇ ਤੇ ਸਾਧ ਸੰਗਤ ਜੀ ਗਿਣੇ ਨਹੀਂ ਜਾ ਸਕਦੇ ਵੀ ਕਿੰਨੇ ਕੁ ਛਾਪ ਹੈ। ਤੇ ਜਪਜੀ ਸਾਹਿਬ ਦੇ ਟੀਕੇ ਹੁਣ ਪੜ੍ਹਨੇ ਤੇ ਆਪ ਨੂੰ ਹੀ ਪੈਣੇ ਆ ਨਾ, ਸਮਾਂ ਤੇ ਕੱਢਣਾ ਪਊਗਾ। ਉਹਨਾਂ ਨੇ ਲਿਖਣ ਵਾਲਿਆਂ ਨੇ, ਮਿਹਨਤ ਕਰਨ ਵਾਲਿਆਂ ਨੇ ਸਾਰੀ ਸਾਰੀ ਜ਼ਿੰਦਗੀ ਦੀ ਮਿਹਨਤਾਂ ਲਾ ਦਿੱਤੀਆਂ, ਆਪਦਾ ਸਾਰਾ ਜੀਵਨ ਲਾ ਦਿੱਤਾ, ਤੇ ਬਾਕੀ ਹੁਣ ਪੜ੍ਹਨੇ ਤੇ ਆਪਾਂ ਹੀ ਆ ਨਾ। ਆਪ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ ਤੇ ਉਹ ਸਾਡੇ ਧੀਆਂ ਪੁੱਤਰ ਪੜ੍ਹਨ gurbani, ਤੇ ਉਹ ਬਚਪਨ ਚੋਂ ਲੱਗ ਪੈਣ, ਤੇ ਜਦੋਂ ਵੀਹ ਸਾਲ ਉਹਨਾਂ ਨੇ ਸਕੂਲ ਦੀ ਪੜ੍ਹਾਈ ਕਰਨੀ ਆ, ਵੀਹ ਪੱਚੀ ਸਾਲ, ਤੇ ਨਾਲ ਨਾਲ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਪੜ੍ਹਨਾ ਹਾਂ ਸਾਡੇ ਧੀਆਂ ਪੁੱਤਰ। ਤੇ ਸਾਧ ਸੰਗਤ ਜੀ ਵੀਹ ਸਾਲ ਸਕੂਲ ਦੀ ਪੜ੍ਹਾਈ ਦੇ ਨਾਲ ਨਾਲ ਇੱਕ ਘੰਟਾ ਹੀ ਸਮਾਂ ਉਹਨਾਂ ਦਾ ਰੱਖਿਆ ਹੋਵੇ, ਅੱਠ ਦਸ ਘੰਟੇ ਸਕੂਲੇ ਲਾਉਂਦੇ ਰੋਜ਼ ਬੱਚੇ ਸਾਡੇ, ਰੋਜ਼ ਪਹਿਲਾਂ ਸਕੂਲ ਦੀ ਪੜ੍ਹਾਈ, ਫਿਰ ਟਿਊਸ਼ਨ ਵੱਖਰਾ, ਉਹਦੇ ਨਾਲ ਇੱਕ ਘੰਟਾ ਹੀ ਰੱਖ ਲੈਣ ਉਹ ਟਾਈਮ, ਅੱਧਾ ਘੰਟਾ ਸਵੇਰੇ gurbani ਦਾ ਟੀਕਾ ਪੜ੍ਹਨ ਨਾਲ ਸੰਥਿਆ ਕਰਨ, ਅੱਧਾ ਘੰਟਾ ਰਾਤ ਨੂੰ, ਤੇ ਵੀਹਾਂ ਸਾਲਾਂ ਵਿੱਚ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਅਰਥ ਨਹੀਂ ਪੜ੍ਹ ਸਕਦੇ, ਕਿੰਨੀ ਵਾਰੀ ਪੜ੍ਹ ਲੈਣਗੇ। ਪਰ ਜੇ ਯਤਨ ਕੀਤਾ ਜਾਵੇ, ਮਾਂ ਪਿਓ ਆਪ ਪੜ੍ਹਨ ਤੇ ਫਿਰ ਬੱਚਿਆਂ ਨੂੰ ਪੜ੍ਹਾਉਣ ਤੇ ਫਿਰ ਹੀ ਹੋਵੇਗਾ ਨਾ, ਜੇ ਇੱਧਰਲੇ ਪਾਸੇ ਧਿਆਨ ਦਿੱਤਾ ਜਾਵੇ। ਜਦੋਂ ਇੱਧਰ ਦੀ ਗੱਲ ਆਉਂਦੀ ਹੈ ਤੇ ਫਿਰ ਸਾਧ ਸੰਗਤ ਜੀ ਆਪਾਂ ਐਸੀਆਂ ਵਿਚਾਰਾਂ ਕਰਦੇ ਨੇ ਵੀ ਕੋਈ ਨਹੀਂ, ਜੇ ਇਹਨਾਂ ਦੇ ਭਾਗਾਂ 'ਚ ਹੋਊਗਾ ਤੇ ਆਪੇ ਪੜ੍ਹ ਲੈਣਗੇ ਬਾਣੀ। ਪਰ ਬਾਣੀ ਵਿੱਚ ਮਹਾਰਾਜ ਨੇ ਇਹ ਵੀ ਬਚਨ ਆਖਿਆ ਵੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਕਿ ਜਿੱਥੇ ਆਪਾਂ ਸੰਸਾਰੀ ਕੰਮਕਾਰ ਜਿਹੜੇ ਆ ਉਹਦੇ ਵਿੱਚ ਦੇਰੀ ਨਹੀਂ ਕਰਦੇ, ਸਮੇਂ ਨਾਲ ਬੱਚਿਆਂ ਦਾ ਦਾਖਲਾ ਕਰਾਉਣੇ ਆ, ਐਡਮਿਸ਼ਨ ਕਰਾਈ ਜਾਂਦੀ ਹੈ, ਉਹਨਾਂ ਨੂੰ ਕਿਤਾਬਾਂ ਲੈ ਕੇ ਦਿੰਦੇ ਆ, ਵਰਦੀਆਂ ਲੈ ਕੇ ਦਿੰਦੇ ਆ, ਤੇ ਉਹਨਾਂ ਨੂੰ ਸਾਧ ਸੰਗਤ ਜੀ ਸਮੇਂ ਸਿਰ ਵੇਲੇ ਸਿਰ ਸੁੱਤਿਆਂ ਨੂੰ ਤੜਕੇ ਤੜਕੇ ਮਾਵਾਂ ਉਠਾ ਕੇ ਉਹਨਾਂ ਨੂੰ ਨਵਾਉਂਦੀਆਂ ਨਿੱਕੇ ਨਿੱਕੇ ਬੱਚੇ। ਉਹ ਕਈ ਵਾਰੀ ਰੋਂਦੇ ਹੁੰਦੇ ਵੀ ਮੈਂ ਨਹੀਂ ਉੱਠਣਾ ਹਾਲੇ, ਉਹਨਾਂ ਨੂੰ ਉਠਾ ਕੇ ਤੇ ਨਵਾ ਨਵੋ ਕੇ ਉਹਨਾਂ ਦਾ ਕੇਸ ਕੰਘਾ ਕਰਕੇ ਉਹਨਾਂ ਦਾ ਸਾਧ ਸੰਗਤ ਜੀ ਉਹ ਸਾਰੀ ਕਿਰਿਆ ਕਰਕੇ ਤੇ ਉਹਨਾਂ ਨੂੰ ਵੇਲੇ ਨਾਲ ਬੱਸਾਂ ਵਿੱਚ ਚੜ੍ਹਾਇਆ ਜਾਂਦਾ। ਰੋਟੀ ਨਾਲ ਸਵੇਰੇ ਕਈ ਰੋਟੀ ਬੱਚੇ ਖਾ ਕੇ ਨਹੀਂ ਜਾਂਦੇ, ਕਹਿੰਦੇ ਚੱਲ ਕੋਈ ਨਹੀਂ ਸਕੂਲੇ ਹੀ ਖਾ ਲਊਗਾ, ਕਿਉਂਕਿ ਤੜਕੇ ਛੇ ਵਜੇ ਕਿੱਥੋਂ ਰੋਟੀ ਖਾ ਲੈਣ ਉਹ। ਤੇ ਉਹਨਾਂ ਨੂੰ ਬੱਸਾਂ 'ਚ ਚਾੜ੍ਹ ਦਿੱਤਾ ਜਾਂਦਾ, ਉਹ ਸਕੂਲੇ ਆ ਜਾਂਦੇ ਸੁਲਤਾਨਪੁਰ ਲੋਧੀ ਆਲੇ ਦੁਆਲੇ ਸਾਰੇ ਪਿੰਡਾਂ ਦੇ ਜਿੰਨੇ ਬੱਚੇ। ਤੇ ਫਿਰ ਤਿੰਨ ਵਜੇ ਢਾਈ ਵਜੇ ਛੁੱਟੀ ਹੋਣੀ, ਫਿਰ ਘਰੇ ਜਾਣਾ ਤੇ ਉਦੋਂ ਮਗਰੋਂ ਫਿਰ ਟਿਊਸ਼ਨ ਤੇ ਜਾਣਾ। ਇੱਧਰਲੇ ਪਾਸੇ ਕਿੰਨਾ ਧਿਆਨ ਦਿੱਤਾ ਜਾਂਦਾ ਮਾਂ ਪਿਓ ਵੱਲੇ। ਤੇ ਕਹਿੰਦੇ ਵੀ ਪ੍ਰਚਾਰ, ਕਹਿੰਦੇ ਜੀ ਸਿੱਖੀ ਦਾ ਪ੍ਰਚਾਰ ਹੈ ਨਹੀਂ, ਤੇ ਪ੍ਰਚਾਰ ਹੁਣ ਮਾਂ ਪਿਓ ਨੇ ਵੀ ਤੇ ਨਾਲ ਕਰਨਾ ਹੀ ਹੈ ਨਾ। ਮਾਂ ਪਿਓ ਆਪ ਜਿੱਥੇ ਇੰਨਾ ਯਤਨ ਦੁਨਿਆਵੀ ਵਿੱਦਿਆ ਪੜ੍ਹਾਉਣ ਵਾਸਤੇ ਯਤਨ ਕਰਦੇ, ਉੱਥੇ ਆਪਣੇ ਬੱਚਿਆਂ ਨੂੰ gurbani ਦੀ ਸੰਥਿਆ ਕਰਾਉਣ ਵਾਸਤੇ ਵੀ ਯਤਨ ਕਰਨ। ਕਿੰਨੀਆਂ ਫੀਸਾਂ ਤਾਰੀਆਂ ਜਾਂਦੀਆਂ, ਕਿੰਨੇ ਦਾਖਲੇ ਤਾਰੇ ਜਾਂਦੇ, ਕਿੰਨਾ ਬੱਸਾਂ ਦਾ ਕਿਰਾਇਆ ਦਿੱਤਾ ਜਾਂਦਾ। ਪਰ ਇੱਧਰਲੇ ਪਾਸੇ ਸਾਧ ਸੰਗਤ ਜੀ gurbani ਤੇ ਇਤਿਹਾਸ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕੋਈ ਵਿਰਲਾ, ਸੌ ਚੋਂ ਇੱਕ ਨਹੀਂ ਆਪਾਂ ਕਹਿ ਸਕਦੇ, ਹਜ਼ਾਰ ਚੋਂ ਇੱਕ ਕਹਿ ਸਕਦੇ ਹਾਂ। ਕੋਈ ਹਜ਼ਾਰ ਚੋਂ ਇੱਕ ਪਰਿਵਾਰ ਹੋਊਗਾ ਜਿਹੜਾ ਆਪਦੇ ਬੱਚਿਆਂ ਨੂੰ ਸੰਥਿਆ ਕਰਾਉਣ ਵਾਸਤੇ ਤਤਪਰ ਹੋਊਗਾ, gurbani ਦੇ ਅਰਥ ਪੜ੍ਹਾਉਣ ਵਾਸਤੇ ਤੇ ਇਤਿਹਾਸ ਦੇ ਅਰਥ ਪੜ੍ਹਾਉਣ ਵਾਸਤੇ ਤਤਪਰ ਹੋਊਗਾ। ਇਸ ਕਰਕੇ ਇੱਧਰ ਵੀ ਸਾਨੂੰ ਜਿਹੜਾ ਉਹ ਯਤਨ ਕਰਨਾ ਚਾਹੀਦਾ ਹੈ।